ਕਰਿਓ ਹੱਥ ਥੱਲੇ ਥੋੜ੍ਹਾ ਜਿਹਾ। ਆ ਮੰਤਰੀ ਸਾਹਿਬ, ਕਿਵੇਂ ਦੇਖਦੇ ਹੋ ਮਾਲੇਰਕੋਟਲਾ ਸਹੁੰ ਚੁਕਾਈ ਗਈ ਹੈ ਪੰਚਾਇਤਾਂ ਨੂੰ, ਖਾਸ ਕਰ ਸਰਪੰਚਾਂ ਪੰਚਾਂ ਨੂੰ, ਕਿਵੇਂ ਦੇਖਦੇ ਹੋ?
ਦੇਖੋ, ਮੈਂਬਰ ਪੰਚਾਇਤਾਂ ਨੂੰ ਕਦੇ ਇਸ ਤਰ੍ਹਾਂ ਦੇ ਫੰਕਸ਼ਨ ਨਹੀਂ ਹੋਏ ਤੇ ਇਹ ਪਹਿਲੀ ਵਾਰੀ ਹੋਇਆ ਕਿ ਮੈਂਬਰ ਪੰਚਾਇਤਾਂ ਨੂੰ ਪੂਰੇ ਪੰਜਾਬ ਦੇ ਵਿੱਚ ਅੱਜ ਉੱਨੀ ਜ਼ਿਲ੍ਹਿਆਂ ਦੇ ਵਿੱਚ ਸਾਰੇ ਮੈਂਬਰ ਪੰਚਾਇਤਾਂ ਨੂੰ ਇਕੱਠੇ ਕਰਕੇ ਸਹੁੰ ਚੁਕਾਈ ਜਾ ਰਹੀ ਹੈ। ਦੇਖੋ, ਸਹੁੰ ਚੁਕਾਉਣ ਦਾ ਮਤਲਬ ਇਹ ਹੈ ਕਿ ਇੱਕ ਤਾਂ ਜ਼ਿੰਮੇਵਾਰੀ ਦਾ ਅਹਿਸਾਸ ਉਹਨਾਂ ਨੂੰ ਕਰਾਉਣਾ ਤੇ ਦੂਜਾ ਉਹਨਾਂ ਨੂੰ ਵਧਾਈ ਦੇਣਾ, ਉਹਨਾਂ ਨੂੰ ਇਹ ਲੱਗੇ ਕਿ ਅਸੀਂ ਸਰਕਾਰ ਦਾ ਹਿੱਸਾ ਹਾਂ, ਕਿਉਂਕਿ ਡੈਮੋਕ੍ਰੇਸੀ ਦੀ ਅਸਲ ਜੋ ਪਰਿਭਾਸ਼ਾ ਉਹ ਪਿੰਡਾਂ ਦੇ ਵਿੱਚ, ਪਿੰਡਾਂ ਦੇ ਵਿੱਚ ਸਹੀ ਸਾਰਾ ਕੰਮ ਲੋਕਤੰਤਰ ਮਰਿਆਦਾ ਦੇ ਮੁਤਾਬਕ ਚੱਲੇ, ਇਸ ਚੀਜ਼ ਦੇ ਲਈ ਅੱਜ ਇਹ ਸਾਰੇ ਪ੍ਰੋਗਰਾਮ ਕੀਤੇ ਗਏ ਨੇ ਤੇ ਸਾਰੇ ਮੈਂਬਰ ਬਹੁਤ ਵੱਡੀ ਗਿਣਤੀ ਦੇ ਵਿੱਚ ਬੜੇ ਉਤਸ਼ਾਹ ਦੇ ਨਾਲ ਪਹੁੰਚੇ।
ਸਰ, ਕਿਹਾ ਜਾ ਰਿਹਾ ਹੈ ਕਿ ਬਜਟ ਦੇ ਵਿੱਚ ਵੀ ਵਾਧਾ ਕੀਤਾ ਗਿਆ ਸਿੰਚਾਈ ਨੂੰ ਲੈ ਕੇ ਜੀ, ਨਹਿਰੀ ਪਾਣੀ ਨੂੰ ਲੈ ਕੇ।
ਦੇਖੋ, ਮੈਂ ਇਹ ਵੀ ਕਹਿ ਸਕਦਾ ਬਜਟ ਦਾ ਵਾਧਾ ਕੀਤਾ ਹੀ ਕੀਤਾ ਸਰ ਕਿ ਪਿਛਲੇ ਪੈਂਤੀ ਚਾਲੀਆਂ ਸਾਲਾਂ ਦੇ ਜੋ ਧਿਆਨ ਇਸ ਗੱਲ ਵੱਲ ਦੇਣਾ ਚਾਹੀਦਾ ਸੀ, ਜਿਹੜੀ ਸਭ ਤੋਂ ਵੱਡੀ ਸਮੇਂ ਦੀ ਜ਼ਰੂਰਤ ਹੈ, ਅੱਜ ਪਾਣੀ ਬਚਾਉਣ ਦੀ ਸਭ ਤੋਂ ਵੱਡੀ ਜ਼ਰੂਰਤ ਹੈ, ਬਚਾਉਣ ਦੀ ਵੀ ਜ਼ਰੂਰਤ ਹੈ ਤੇ ਜੋ ਪਾਣੀ ਹੈ ਸਾਡੇ ਕੋਲੇ ਉਹ ਸਹੀ ਮਾਇਨਿਆਂ ਦੇ ਵਿੱਚ ਖੇਤਾਂ ਨੂੰ ਲੱਗ ਸਕੇ, ਇਹ ਵੀ ਜ਼ਰੂਰਤ ਹੈ। ਕਿ ਜਿਵੇਂ ਮੈਂ ਦੱਸਿਆ ਕਿ ਅਠਾਹਠ ਪਰਸੈਂਟ ਪਾਣੀ ਹੈ ਜਿਹੜਾ ਡੈਮਾਂ ਦਾ, ਉਹ ਸਾਡੇ ਖੇਤਾਂ ਨੂੰ ਜਾ ਰਿਹਾ। ਬਾਕੀ ਸੂਏ ਟੁੱਟੇ ਨੇ, ਖਾਲੇ ਟੁੱਟੇ ਨੇ, ਕਿਸੇ ਨੇ ਧਿਆਨ ਹੀ ਕਦੇ ਕੋਈ ਨਹੀਂ ਕੀਤਾ। ਔਰ ਅਸੀਂ ਪਿਛਲੇ ਸਮੇਂ ਦੇ ਵਿੱਚ ਸੋਲਾਂ ਹਜ਼ਾਰ ਪੰਜ ਸੌ ਅਠਾਰਾਂ ਜਿਹੜੇ ਉਹ ਖਾਲ ਬਣਾਏ ਵੀ ਨੇ ਢਾਈ ਸਾਲਾਂ ਦੇ ਵਿੱਚ। ਹਰ ਖੇਤ ਨੂੰ ਅਸੀਂ ਪਾਣੀ ਦੇਣਾ ਹੈ। ਚਾਰ ਸੌ ਕਰੋੜ ਰੁਪਏ ਦਾ ਬਜਟ ਸੀ ਪਹਿਲਾਂ ਜਿਹੜਾ, ਅਸੀਂ ਪੰਦਰਾਂ ਸੌ ਕਰੋੜ ਦਾ ਬਜਟ ਕੀਤਾ। ਸਾਡੀ ਪੂਰੀ ਸਰਕਾਰ ਦੀ ਇਹ ਸਰਦਾਰ ਭਗਵੰਤ ਸਿੰਘ ਮਾਨ ਦੀ ਅਗਵਾਈ ਦੇ ਵਿੱਚ ਇਹ ਪੂਰੀ ਕੋਸ਼ਿਸ਼ ਹੈ ਕਿ ਅਸੀਂ ਪੂਰੇ ਦਾ ਪੂਰਾ ਪਾਣੀ ਹੈ ਜਿਹੜਾ ਉਹ ਖੇਤਾਂ ਨੂੰ ਦੇਈਏ। ਇਹਦੇ ਨਾਲ ਦੋ ਗੱਲਾਂ ਹੋਣੀਆਂ ਨੇ, ਇੱਕ ਤਾਂ ਜਿਹੜਾ ਨਹਿਰੀ ਪਾਣੀ ਲੱਗਦਾ ਹੈ ਉਸ ਦੇ ਨਾਲ ਫਸਲ ਹੈ ਜਿਹੜੀ ਵੱਧ ਹੁੰਦੀ ਹੈ, ਤੇ ਦੂਜਾ ਜਿਹੜਾ ਧਰਤੀ ਹੇਠੋਂ ਪਾਣੀ ਦੀ ਹੈ ਜਿਹੜੀ ਨਿਰਭਰਤਾ ਉਹ ਘਟਦੀ ਹੈ ਤੇ ਨਾਲ ਬਿਜਲੀ ਵੀ ਬਚਦੀ ਹੈ। ਸੋ ਸਾਡੀ ਪੂਰੀ ਕੋਸ਼ਿਸ਼ ਹੈ ਇਹ ਕਿ ਅਸੀਂ ਹਰ ਖੇਤ ਨੂੰ ਜਿਹੜਾ ਪਾਣੀ ਦੇਣਾ ਹੈ ਤੇ ਸਹੀ ਪਾਣੀ ਦੀ ਵਰਤੋਂ ਅਸੀਂ ਕਰਨੀ ਹੈ।
ਸਰ, ਸਰਪੰਚਾਂ ਪੰਚਾਂ ਨੂੰ ਕੁਝ ਹਦਾਇਤਾਂ ਸਪੈਸ਼ਲ, ਕੁਝ ਪਾਵਰ ਸਪੈਸ਼ਲ, ਪਹਿਲੀ ਵਾਰ ਕਿਉਂਕਿ ਅਜਿਹਾ ਹੋਇਆ ਜਿਵੇਂ ਕਿਹਾ ਤੁਸੀਂ।
ਇਹਨਾਂ ਨੂੰ ਸਾਰੀਆਂ ਪਾਵਰਾਂ ਨੇ, ਖੇਤ ਪਿੰਡਾਂ ਦਾ ਵਿਕਾਸ ਇਹਨਾਂ ਨੇ ਕਰਾਉਣਾ। ਅਸੀਂ ਨਾਲ ਇਹ ਹੈ ਕਿ ਇਹਨਾਂ ਦੀ ਜੋ ਵੀ ਪੰਚਾਇਤਾਂ ਮੈਂਬਰ ਪੰਚਾਇਤ ਪਿੰਡ ਦੀ ਬਿਹਤਰੀ ਦੇ ਲਈ ਕੁਝ ਵੀ ਕਹਿਣਗੇ, ਅਸੀਂ ਸਾਰਾ ਕੁਝ ਉਹ ਕਰਕੇ ਦੇਵਾਂਗੇ। ਸਾਰੇ ਅਧਿਕਾਰੀਆਂ ਨੂੰ ਹਦਾਇਤਾਂ ਦਿੱਤੀਆਂ ਹੋਈਆਂ ਨੇ ਤੇ ਇਹਨਾਂ ਨੂੰ ਬੇਨਤੀ ਵੀ ਕੀਤਾ ਕਿ ਸਾਰੀਆਂ ਪਾਰਟੀਆਂ ਬਾਜ਼ੀਆਂ ਤੋਂ ਉੱਪਰ ਉੱਠ ਕੇ ਪਿੰਡਾਂ ਦਾ ਵਿਕਾਸ ਕਰੋ, ਕਿਉਂਕਿ ਪਿੰਡਾਂ ਦੇ ਵਿਕਾਸ ਦੇ ਵਿੱਚ ਹੀ ਜਿਵੇਂ ਦੇਸ਼ ਦਾ ਵਿਕਾਸ ਅਸੀਂ ਸਭ ਕਹਿ ਸਕਦੇ ਹਾਂ ਕਿ ਦੇਸ਼ ਦਾ ਵਿਕਾਸ ਪਿੰਡਾਂ ਦੇ ਵਿੱਚ ਹੀ ਹੈ।
ਸੋ ਅਸੀਂ ਇਹਨਾਂ ਦਾ ਪੂਰਾ ਮਾਣ ਸਤਿਕਾਰ ਹੈ ਜਿਹੜਾ ਹਰ ਤਰੀਕੇ ਨਾਲ ਕਾਇਮ ਰੱਖਾਂਗੇ।
ਮੰਤਰੀ ਸਾਹਿਬ, ਇੱਕ ਤੁਸੀਂ ਪਰਾਲੀ ਦੇ ਮਾਮਲੇ ਤੇ ਗੱਲ ਕੀਤੀ ਹੈ, ਬਹੁਤ ਵਧੀਆ ਗੱਲ ਹੈ, ਪਰ ਸਰਕਾਰ ਸਬਸਿਡੀ ਜ਼ਰੂਰ ਦਿੰਦੀ ਹੈ, ਪਰ ਜੇ ਉਹ ਚੀਜ਼ ਰੋਟਾਵੇਟਰ ਜਾਂ ਹੋਰ ਜਿਹੜੇ ਯੰਤਰ ਨੇ, ਖੇਤੀ ਮਸ਼ੀਨਰੀ ਹੈ, ਜੇ ਉਹ ਲੱਖ ਰੁਪਈਏ ਦੀ ਹੈ ਤਾਂ ਉਹ ਜਿਹੜੇ ਕਾਰਖਾਨੇਦਾਰ ਨੇ ਉਹ ਤਿੰਨ ਲੱਖ ਦੀ ਕਰ ਦਿੰਦੇ ਨੇ ਜੀ।
ਦੇਖੋ, ਮੈਂ ਇਸ ਦੇ ਇੱਕ ਗੱਲ ਕਹਿਣੀ ਚਾਹੁੰਦਾ ਹਾਂ, ਇਕੱਲੀ ਸਰਕਾਰ ਵੀ ਕੁਝ ਨਹੀਂ ਕਰ ਸਕਦੀ, ਲੋਕਾਂ ਨੂੰ ਐਫਰਟਸ ਖੁਦ ਵੀ ਕਰਨੇ ਪੈਂਦੇ।
ਜੀ।
ਇਹਦੇ 'ਚ ਭਲਾ ਲੋਕਾਂ, ਇਹ ਲੋਕ ਇਸ ਗਲਤ ਰਸਤੇ ਤੇ ਚੱਲ ਰਹੇ ਆ ਕਿ ਆਉਣ ਵਾਲਾ ਸਮਾਂ ਬੜਾ ਖਤਰਨਾਕ ਹੋ ਸਕਦਾ। ਜਿਹੜੇ ਮਿੱਤਰ ਕੀੜੇ ਨੇ, ਜਿਹੜੇ ਖੁਦ ਹੀ ਸਾਰਾ ਕੁਝ ਪੈਦਾ ਕਰਦੇ ਸੀ, ਮਿੱਟੀ ਪੋਲੀ ਕਰਦੇ ਸੀ, ਕੁਛ ਹੋਰ ਕਰਦੇ ਸੀ, ਅਸੀਂ ਉਹਨਾਂ ਨੂੰ ਮਾਰ ਰਹੇ ਹਾਂ। ਤੇ ਕਿਸਾਨੀ ਦਾ ਵੀ ਜਿੱਥੇ ਇੱਕ ਦੋ ਬੋਰੀ ਖਾਦ ਦੇ ਨਾਲ ਸਰ ਸਕਦਾ, ਇਹ ਸਿਰਫ ਪਰਾਲੀ ਸਾੜਨ ਦੀ ਵਜ੍ਹਾ ਕਰਕੇ ਖਾਦਾਂ ਵੀ ਜ਼ਿਆਦਾ ਪਾਣੀਆਂ ਪੈ ਰਹੀਆਂ ਨੇ, ਕਿਉਂਕਿ ਨਿਰਭਰਤਾ ਇਸ ਤਰ੍ਹਾਂ ਦੀ ਕਰ ਲਈ ਅਸੀਂ। ਸੋ ਪਰਾਲੀ ਸਾੜਨ ਪਿੱਛੇ ਜੋ ਸਾਡੀ ਸਬਸਿਡੀ ਦਾ ਜੇ ਕੋਈ ਇਹੋ ਜਿਹਾ ਮਸਲਾ ਸਾਡੇ ਧਿਆਨ ਚ ਆਉਂਦਾ, ਅਸੀਂ ਕਾਰਵਾਈ ਕਰਾਂਗੇ ਉਹਤੇ। ਬਿਲਕੁਲ ਨਹੀਂ ਇਸ ਤਰ੍ਹਾਂ ਦੀ, ਅਸੀਂ ਇਸ ਤਰ੍ਹਾਂ ਬਿਲਕੁਲ ਨਹੀਂ ਹੋਣ ਦੇਵਾਂਗੇ ਕਿ ਕਿਸਾਨੀ ਦੀ ਕਿਸੇ ਤਰ੍ਹਾਂ ਲੁੱਟ ਹੋਵੇ ਤੇ ਸਰਕਾਰ ਦੇ ਪੈਸੇ ਦੀ ਦੁਰਵਰਤੋਂ ਹੋਵੇ। ਜਿਹੜਾ ਕੋਈ ਅਜਿਹਾ ਕੁਝ ਕਰੂਗਾ, ਉਹਦੇ ਖਿਲਾਫ ਸਖਤ ਕਾਰਵਾਈ ਕਰਾਂਗੇ।
ਸਰ ਸਾਹਿਬ, ਇੱਕ ਮਿੰਟ, ਐਨਓ ਐਨਓ ਐਨਓਸੀ ਦੀ ਗੱਲ ਆਈ ਹੈ ਰਜਿਸਟਰੀਆਂ ਦੀ, ਹਜੇ ਤਾਂ ਤੁਹਾਡੇ ਵਿਧਾਨ ਸਭਾ ਹੀ ਪਾਸ ਹੋਇਆ, ਗਵਰਨਰ ਸਾਹਿਬ ਨੇ ਕਰਤਾ, ਪਰ ਲਾਗੂ ਨਹੀਂ ਹੋ ਰਿਹਾ, ਤੇ ਕਾਰਨ ਕੀ ਹੈ?
ਦੇਖੋ, ਕਦੋਂ ਤੋਂ ਤੁਸੀਂ ਲਾਸਟ ਕਦੋਂ ਪਤਾ ਕੀਤਾ?
ਅਸੀਂ ਰੋਜ਼ ਦੇਖਦੇ ਹਾਂ, ਰਜਿਸਟਰੀਆਂ ਹੋ ਹੀ ਰਹੀਆਂ ਐਨਓਸੀ ਬਗੈਰ।
ਆ ਹੁਣ ਆ ਹੁਣ ਆ ਹੁਣ ਤੁਸੀਂ ਇੱਕ ਅੱਧੇ ਦਿਨ ਚ ਪਤਾ ਕਰਿਓ। ਅਸੀਂ ਜੋ ਕਹਾਂਗੇ ਉਹ ਹਰ ਸੂਰਤ ਚ ਕਰਾਂਗੇ। ਅਸੀਂ ਪਹਿਲਾਂ ਕਿਹਾ ਹੀ ਨਹੀਂ, ਪਹਿਲਾਂ ਅਸੀਂ ਵਿਧਾਨ ਸਭਾ 'ਚ ਲੈ ਕੇ ਆਂਦਾ, ਕਿਉਂ ਇਹਦੇ 'ਚ ਕਈ ਕੰਪਲਿਕੇਸ਼ਨ ਸੀ। ਅਸੀਂ ਕਦੇ ਨਹੀਂ ਚਾਹੁੰਦੇ, ਸਰਕਾਰ ਤਾਂ ਲੋਕਾਂ ਦੀ ਸੇਵਾ ਦੇ ਲਈ ਹੈ। ਸਰਕਾਰ ਤਾਂ ਚਾਹੁੰਦੀ ਹੈ ਕਿ ਲੋਕਾਂ ਨੂੰ ਹਰ ਸੁੱਖ ਸਹੂਲਤ ਮਿਲੇ ਤੇ ਕੋਈ ਖੱਜਲ ਖੁਆਰੀ ਨਾ ਹੋਵੇ, ਪਰ ਉਹ 'ਚ ਕਈ ਮੁਸ਼ਕਲਾਂ ਥੀਆਂ ਜਿਹੜਾ ਹੱਲ ਕੀਤਾ ਅਸੀਂ ਵਿਧਾਨ ਸਭਾ 'ਚ ਲੈ ਕੇ ਆਏ ਹਾਂ। ਜਦੋਂ ਵਿਧਾਨ ਸਭਾ 'ਚ ਅਸੀਂ ਪਾਸ ਕੀਤਾ ਤਾਂ it means ਕਿ ਸਾਡੀ ਨੀਅਤ ਸਾਫ਼ ਹੈ। ਸੋ ਮੈਂ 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 ਉਹੀ ਗੱਲ ਤੁਹਾਨੂੰ ਦੱਸਦਾ, ਪਤਾ ਕਰੋ ਜੇ ਕਿਤੇ ਕੋਈ ਕਮੀ ਪੇਸ਼ੀ ਰਹੀ ਹੈ ਤਾਂ ਉਹ ਸਾਰੀ ਦੂਰ ਕਰ ਲਿੱਤੀ ਜਾਊਗੀ, ਕਰ ਰਹੇ ਹਾਂ।
ਨਹੀਂ, ਹੁਣ ਲਾਗੂ ਹੋ ਗਿਆ, ਮੈਂ ਲਾਗੂ ਦੀ ਗੱਲ, ਲਾਗੂ ਨਹੀਂ ਹੋ ਰਿਹਾ ਤਹਿਸੀਲਾਂ 'ਚ।
ਮੈਡਮ
ਮਲੇਰਕੋਟਲੇ ਖੜੇ ਨੇ।
ਸਰ, ਨੋਟੀਫਿਕੇਸ਼ਨ ਕਹਿ ਰਹੇ ਵੀ ਨੋਟੀਫਿਕੇਸ਼ਨ ਹੋ ਜਾਊਗਾ ਜਲਦ।
ਜਦੋਂ ਦੇਖੋ ਵਿਧਾਨ ਸਭਾ ਦੇ ਵਿੱਚ ਪਾਸ ਹੋ ਗਿਆ, ਹੁਣ ਕਿਤੇ ਚੋਣ ਜਾਬਤੇ ਲੱਗੇ ਹੋਏ ਤੇ ਹੁਣ ਜਿਵੇਂ ਅੱਜ ਉੱਨੀ ਜ਼ਿਲ੍ਹਿਆਂ ਦੇ ਵਿੱਚ ਸਹੁੰ ਚੁਕਾਈ ਜਾ ਰਹੀ ਹੈ, ਚਾਰ ਜ਼ਿਲ੍ਹਿਆਂ 'ਚ ਨਹੀਂ।
ਜੀ।
ਸੋ ਇਸ ਤਰ੍ਹਾਂ ਦੀਆਂ ਕਈ ਗੱਲਾਂ ਹੈਗੀਆਂ, ਅਸੀਂ ਕਰ ਦਿਆਂਗੇ ਸਾਰਾ। ਵਿਧਾਨ ਸਭਾ ਜਦੋਂ ਪਾਸ ਹੋ ਗਿਆ ਤਾਂ ਉਹ ਤਾਂ ਲਾਗੂ ਹੋਣਾ ਹੀ ਹੈ, ਕੋਈ ਦਿੱਕਤ ਨਹੀਂ ਉਹਦੇ 'ਚ, ਉਹ ਕਰਕੇ ਦੇਵਾਂਗੇ।
Thank you sir, thank you.
ਮੰਤਰੀ ਸਾਹਿਬ।